ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs ਹੈ। ਤੁਹਾਡਾ ਮੈਂ welcome ਕਰ ਰਹੀ ਹਾਂ ਕੱਪੜਿਆਂ ਵਾਲੀ ਬਾਲਟੀ ਦੇ ਨਾਲ, ਕਿਉਂਕਿ ਮੈਂ ਆਈ ਹਾਂ ਬਾਹਰੇ ਕੱਪੜੇ ਸੁੱਕਣੇ ਪਾਣੇ ਆ ਤੇ ਦੀਦੀ ਲਾਣਗੇ ਝਾੜੂ, ਕਿਉਂਕਿ ਹਵਾ ਚੱਲਦੀ ਹੈ ਨਾ ਇੰਨੀ, ਤੇ ਉਹਦੇ ਕਰਕੇ ਨਾ ਪੱਤੇ ਹੀ ਪੱਤੇ ਜਿਹੜੇ ਇੱਥੇ ਨੇ ਨਾ ਇਕੱਠੇ ਹੋ ਜਾਂਦੇ ਨੇ। ਦੀਦੀ ਪੌਣੇ ਤੇ ਮੈਨੂੰ ਲੱਗਦਾ ਕੁਰਸੀ ਤੇ ਸੁੱਕਣੇ ਪਾਣੇ ਸੀ ਹਨਾ, ਕਿ ਉੱਤੇ ਪਾ ਦਾਂ? ਤੇ ਇੱਧਰ ਮੰਮੀ ਲੱਗੇ ਹੋਏ ਨੇ, ਸੋਨੂ ਨਾਲ ਗੱਲ ਕਰਦੇ ਪਏ ਨੇ, ਤੇ ਮੈਂ ਪਾਣੀ ਆ ਕੱਪੜੇ ਸੁੱਕਣੇ।
ਹਾਂ, ਇਹ ਤਾਂ ਹੈਗਾ ਹੀ।
ਆ ਦੇਖੋ ਸਾਰੇ ਪੱਤੇ ਨਾ ਆ ਜਾਂਦੇ ਨੇ ਹਵਾ ਦੇ ਨਾਲ ਉੱਡ ਕੇ। ਦੀਦੀ ਕਹਿੰਦੀ ਬਾਹਰ ਵਲੌਗ ਬਣਾ। ਉਹ ਦੀਦੀ ਕਹਿੰਦੇ ਆ ਡਰਮ ਵੇਖ ਕੇ ਕਹਿਣਾ ਵੀ ਅਲਮਾਰੀ ਪਈ ਹਨਾ।
ਇਹ ਅਲਮਾਰੀ ਅਸੀਂ ਸਿਲਵਰ ਦੀ ਅਲਮਾਰੀ ਲਿਆਂਦੀ।
ਕੀ ਅੱਜ ਕੱਲ ਦੇਖ ਲੈ ਫੈਸ਼ਨ ਚੱਲਣ ਲੱਗ ਪਏ ਨੇ।
ਹਾਂ,
ਪਹਿਲਾਂ ਉਹ ਗੋਲ ਡਰਮ ਚੱਲਦੇ ਹੁੰਦੇ ਸੀ ਤੇ ਅੱਜ ਕੱਲ ਆਹ ਦੇਖ ਲਓ ਹੈ।
ਸੋਹਣੇ ਵੀ ਲੱਗਦੇ ਹਨ ਸਾਰੇ ਘਰੇ, ਸੋਹਣੇ ਵੀ ਲੱਗਦੇ।
ਹੋਰ ਆ ਤੇ ਹੁਣ ਨਵਾਂ ਮੈਨੂੰ ਨੀ ਵਧੀਆ ਵਧੀਆ ਲੱਗ, ਪਰ ਇੱਕ ਗੱਲ ਹੈਗੀ ਦੀਦੀ, ਥਾਂ ਘੱਟ ਘੇਰੀ ਹੋਈ ਏ ਹਨਾ।
ਉਹ ਤਾਂ ਨਵਾਂ ਹੀ ਫੈਸ਼ਨ ਆ ਗਿਆ। ਹਾਂ, ਇਹ ਤਾਂ ਹੈਗਾ। ਅੱਜ ਮੈਂ ਫੋਨ ਲਾਇਆ ਆਪਣੀ ਦੀਦੀ ਸੁਖਨਜੀਤ ਨੂੰ, ਪਟਿਆਲੇ ਵਾਲੀ ਨੂੰ।
ਕਿਉਂ ਪਹਿਲਾਂ ਕਦੀ ਗੱਲ ਨਹੀਂ ਹੋਈ?
ਗੱਲ ਹੋਈ ਵਾਹਵਾ ਦਿਨਾਂ ਬਾਅਦ ਹੋਣ ਲੱਗੀ ਅੱਜ, ਹਜੇ ਫੋਨ ਚੱਕਣਗੇ ਤਾਂ ਹੀ ਹੈ।
ਇਸ ਟਾਈਮ, ਪਰ ਕੀ ਪਤਾ ਸਾ ਛੁੱਟੀਆਂ ਪਈਆਂ, ਦੀਦੀ ਹੋਰੀ ਕਿਤੇ ਗਏ ਨਾ ਹੁਣ।
ਨਹੀਂ, ਗਏ ਤਾਂ ਨਹੀਂ ਹੈਗੇ ਵੈਸੇ ਉਧਰ ਮੈਂ ਲੈ ਰੱਖਿਆ ਹੀ।
ਹੂੰ ਮੈਂ ਥੋੜੇ ਜਿਹੇ ਕੱਪੜੇ ਮੈਂ ਸੁੱਕਣੇ ਪਾਤੇ ਨੇ, ਥੋੜੇ ਜਿਹੇ ਮੇਰੇ ਰਹਿ ਗਏ ਤੇ ਹਵਾ ਵੀ ਚੱਲ ਪਈ ਏ।
ਹਵਾ ਵੀ ਚੱਲ ਪਈ ਹੈ। ਹੂੰ।
ਕਿ ਮੈਨੂੰ ਐ ਕਿ ਕੋਈ ਕੱਪੜਾ ਰਹਿ ਨਾ ਜਾਏ ਧੋਣੋਂ, ਅਸੀਂ ਜਿੱਥੇ ਜਾਣਾ, ਜੇ ਮੇਰੀ ਪਲੈਨਿੰਗ ਬਣ ਗਈ ਉੱਥੇ ਰਹਿਣ ਦੀ, ਤੇ ਫਿਰ ਮੈਨੂੰ ਐ ਵੀ ਮੈਂ ਸਾਰੇ ਜਿਹੜੇ ਕੱਪੜੇ ਕੁੱਪੜੇ ਹੈਗੇ ਨੇ ਮੈਂ ਧੋ ਧਾ ਦੇਵਾਂ ਤੇ ਮਸ਼ੀਨ ਇੱਕਦਮ ਐਨ ਖਾਲੀ।
ਹਾਂ, ਰਹਿਣ ਦੀ।
ਮੈਨੂੰ ਲੱਗਦਾ ਦੀਦੀ ਸਵੇਰ ਦੇ ਕਿੰਨੇ ਵਾਰੀ ਕੱਪੜੇ ਧੋਲੇ, ਕਿਉਂਕਿ ਜਿਹੜੇ ਕੱਪੜਾ ਸਾਨੂੰ ਜਿਹੜਾ ਕੋਈ ਲੱਭ ਰਿਹਾ ਕੋਈ ਨਹੀਂ ਛੱਡ ਰਹੀਆਂ ਸੀ।
ਗੰਦਾ।
ਜਿਹੜਾ ਕੱਪੜਾ ਹੈ ਨਾ ਅਸੀਂ ਕੋਈ ਨਹੀਂ ਛੱਡ ਰਹੀਆਂ, ਜਿਹੜਾ ਸਾਨੂੰ ਮਿਲ ਰਿਹਾ ਸੀ ਉਹੀ ਧੋ ਰਹੀਆਂ।
ਫਿਰ ਪਤਾ ਗਰਮੀ 'ਚ ਜ਼ਿਆਦਾ ਹੋ ਜਾਣਾ, ਜੀ ਵੀ ਨਹੀਂ ਕਰਦਾ ਧੋਣ ਨੂੰ।
ਇੱਕ ਮੈਨੂੰ ਲੱਗਦਾ ਦੋ ਤਿੰਨ ਵਾਰੀ ਤੇ ਦੀਦੀ ਪਾ ਆਈ ਹੈ, ਤੇ ਜਿੰਨੀ ਵਾਰੀ ਮੈਂ ਗਈ ਆ ਪਹਿਲਾਂ ਮੈਂ ਸਵੇਰੇ ਲਾਤੀ ਮਸ਼ੀਨ।
ਹੋਰ। ਸਵੇਰੇ ਦੋ ਵਾਰ ਨਹਾ ਲਏ, ਤਿੰਨ ਵਾਰ।
ਹਾਂ, ਮੰਮੀ ਕਹਿੰਦੀ ਤੇਰਾ ਆਹ ਸੂਟ ਮੈਨੂੰ ਬੜਾ ਸੋਹਣਾ ਲੱਗਿਆ, ਆਹ ਵਾਲਾ। ਦੂਜੇ ਜਿਹੜੇ ਵਿਚਾਰੇ ਸਵਾਏ ਸੋਨੂੰ ਕਰਮਾਂ ਵਾਲੇ, ਮੈਂ ਅਜੇ ਤੱਕ ਪਾਏ ਨਹੀਂ ਹੈਗੇ ਉਹ। ਦੀਦੀ ਨੇ ਬਾਹਰੋਂ ਝਾੜੂ ਲਾਤਾ।
ਬਾਹਰੋਂ ਲਾ ਅੰਦਰੋਂ।
ਇਹ ਦੇਖ ਲਓ ਕਿ ਬੈੱਡ ਸ਼ੀਟ ਧੋ ਕੇ ਇੱਥੇ ਰੱਖ ਗਏ, ਉਹ ਵੀ ਨਹੀਂ ਕਿਸੇ ਨੇ ਆਉਂਦਿਆਂ ਨੂੰ ਵਿਛਾਈਆਂ ਹੈਗੀਆਂ।
ਹਾਂ, ਤੇ ਉਹ ਤਾਂ ਵਿਛਾ ਦਈਏ ਦੱਸ।
ਹੋਰ ਹੁਣ ਬਸ ਮੈਂ ਕਰਦੀ ਆ ਇਸ ਤੋਂ ਬਾਅਦ ਥੋੜੇ ਜਿਹੇ ਕੱਪੜੇ, ਆ ਦੇਖੋ ਇੰਨੇ ਕੁ ਕੱਪੜੇ ਫੇਰ ਰਹਿ ਗਏ, ਹੁਣ ਇਹ ਮਸ਼ੀਨ 'ਚ ਸੁੱਟ ਕੇ ਆਉਣੀ ਆ।
ਉਹ ਵੀ ਇੱਥੇ ਪਈ। ਇਹ ਵੀ ਧੋ ਦੇ, ਹੋਰ ਵੀ ਦੇਖ ਲੈ ਕੋਈ, ਹੁਣ ਬੱਚਿਆਂ ਦੇ ਗਿੱਲੇ ਕੱਪੜੇ ਹੋ ਕੇ ਆਉਣੇ।
ਹਾਂ ਸੱਚ ਜੀ, ਹਾਂ ਉਹ ਵੀ ਮਸ਼ੀਨ 'ਚ ਸੁੱਟਣੀ ਆ।
ਤੂੰ ਇਹ ਸੁੱਟ ਇੰਨਾ ਚਿਰ, ਆਹ ਮੁੰਡੇ ਦਾ ਪਰਨਾ ਵੀ ਧੋ ਦੇ।
ਲੈ ਮੈਂ ਆਇਆ ਮੈਂ ਕਿਤੇ ਇਹਦਾ ਕਲਰ ਨਾ ਨਿਕਲ ਜੇ।
ਕੱਲ ਇਹਨੂੰ ਫਿਰ ਬਾਅਦ ਚ ਪਾਈ ਲਾ ਕੇ।
ਤੇ ਮੈਂ ਹੁਣ ਉਹ ਕਰਦੀ ਆ, ਜੇ ਅੰਦਰ ਚਾਦਰਾਂ ਵਿਛਾਣੀਆਂ ਨੇ।
ਵਿਛਾ ਲੈਨੇ ਆ, ਮੈਂ ਬਾਹਰੋਂ ਪਹਿਲਾਂ ਕੱਪੜੇ ਸੁੱਕਣੇ ਪਾਵਾਂ।
ਅਜੇ ਕਮਰੇ 'ਚ ਬੈੱਡ ਸ਼ੀਟਾਂ ਵਿਛਾਉਣ ਵਾਲੀਆਂ ਪਈਆਂ, ਕਿਉਂਕਿ ਸਵੇਰੇ ਸਾਰੀਆਂ ਹੀ ਬੈੱਡ ਸ਼ੀਟ।
ਗਗਨ, ਇਹ ਚਾਦਰ, ਆਹ ਚਾਦਰ
ਕਿਵੇਂ? ਇਹ ਨਹੀਂ, ਇਹ ਤਾਂ ਕਣਕ ਵਾਲੀ ਏ, ਇਹਨੂੰ ਅੱਡ ਹੀ ਰੱਖੋ।
ਪੱਕਾ ਇਹ ਫਿਰ ਬਾਹਰ ਹੀ ਰੱਖ ਦਿੰਦੀ ਹਾਂ।
ਹਾਂ ਹਾਂ, ਇਹ ਤਾਂ ਕਣਕ ਵਾਲੀ ਚਾਦਰ ਹੈ, ਬਾਹਰ ਹੀ ਰੱਖ ਦੋ ਇਹਨੂੰ, ਕਿਉਂਕਿ ਸਵੇਰੇ ਨਾ ਸਾਰੀਆਂ ਬੈੱਡ ਸ਼ੀਟਾਂ ਲਾਤੀਆਂ ਸੀ ਧੋਣ ਵਾਸਤੇ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਗਰਮੀ ਹੈ, ਪਸੀਨੇ ਦੇ ਭਿੱਜੇ ਹਨਾ ਪਾ ਕੇ ਪੈਂਦੀਆਂ ਚਾਦਰਾਂ ਤੇ ਜ਼ਰੂਰੀ ਨਹੀਂ ਕਿ ਦਾਗ ਲੱਗੇ ਹੁਣ ਫੇਰ ਹੀ ਧੋਣੀਆਂ ਨੇ, ਛੇਤੀ ਛੇਤੀ ਧੋ ਦਿਆ।
ਜਿਹੜੀ ਅਸੀਂ ਆਹ ਚੱਪਲ ਲਿਆਂਦੀ ਹੈ ਨਾ, ਬਾਕੀ ਸਾਰੀਆਂ ਤਾਂ ਵਧੀਆ ਨਿਕਲੀਆਂ ਨੇ, ਪਰ ਜਿਹੜੀ ਆਹ ਚੱਪਲ ਲਿਆਂਦੀ ਨਾ ਅਮਨ ਨੇ, ਇਹ ਵਾਲੀ ਚੱਪਲ ਤਾਂ ਬਈ ਬਹੁਤ ਹੈਵੀ ਜੀ ਹੈ।
ਆਹ ਚਾਦਰ ਧੋਣ ਵਾਲੀ, ਆਹ ਚਾਦਰ ਇਹ ਵਿਛਾਈ ਹੋਈ ਨਹੀਂ ਹਜੇ ਤੱਕ।
ਕਿਹੜੀ? ਇਹ ਤਾਂ ਨਵੀਂ ਚਾਦਰ ਏ, ਦੇ ਲਓ, ਉਹ ਬੈੱਡ ਤੇ ਵਿਛਾ ਦੋ।
ਕਿਹੜੇ ਬੈੱਡ ਉਹ ਤੇ ਵਿਛਾ ਲੈਨੇ ਆਪਾਂ।
ਹਾਂ ਲੈ ਚੱਕ ਵਿਛਾ ਦੇ ਦੀ ਨਵੀਂ ਚਾਦਰ, ਨਾਲੇ ਦਿਖਾਈਏ ਕਿਹੋ ਜੀ ਹੈ ਨਵੀਂ ਚਾਦਰ।
ਨਹੀਂ, ਪਹਿਲਾਂ ਉਧਰੋਂ ਕਰ ਆਈਏ, ਆ ਕੇ ਵਿਛਾਉਂਦੇ ਆ।
ਮੈਂ ਕਹਿ ਰਹੀ ਆਲੂਆਂ ਦੀ ਇੱਕੋ ਸੀਟੀ ਬੜੀ ਹੁਣ, ਬਹੁਤ ਟਾਈਮ ਹੋ ਗਿਆ ਉਬਲਣ ਦੇ ਹੀ ਉਹ।
ਇੱਕੋ ਵਾਰੀ ਬਾਹਰੋਂ ਪਸੀਨਾ। ਨਹੀਂ ਨਹੀਂ, ਥੋੜੀ
ਨਹੀਂ ਜ਼ਿਆਦਾ ਹੀ ਨਾ ਉਬਲ ਜਾਣ ਕਿਤੇ।
ਐ ਤਾਂ ਸਬਜ਼ੀ ਚ ਵੀ ਰਿੱਝਣਗੇ।
ਹਾਂ ਮੈਨੂੰ ਐ ਲੱਗਣ ਦੇ ਜਿਵੇਂ ਟਮਾਟਰ ਖਤਮ ਹੋਏ ਨੇ।
ਹਾਏ ਹਾਏ।
ਪਰਨੀਤ ਨੂੰ ਫੋਨ ਕਰੋ ਜੇ ਦੇਖੋ ਚੈੱਕ ਕਰਕੇ ਨਾ, ਜੇ ਨਾ ਹੋਏ ਨਾ ਫਿਰ ਪਰਨੀਤ ਆਉਂਦਾ ਹੋਇਆ ਲੈ ਆਊਗਾ। ਦੇਖੋ ਭਲਾ ਹੈਗੇ ਸਬਜ਼ੀ ਵਾਲੇ ਖਾਨੇ 'ਚ ਵਾਧੂ ਪਏ ਨੇ, ਬਸ ਫਿਰ ਠੀਕ ਹੈ।
ਹਾਂ, ਵਾਧੂ ਪਏ ਨੇ। ਹੂੰ ਹੂੰ।
ਦੀਦੀ ਜਿਹੜੀ ਤੂੰ ਆਈਸਕ੍ਰੀਮ ਰੱਖੀ ਸਵੇਰੇ ਉਹ ਤਾਂ ਪਿਘਲ ਗਈ, ਉਹ ਚੋਂ ਮੈਂ ਥੋੜੀ ਜਿਹੀ ਖਾਧੀ।
ਹਾਂ,
ਆਹ ਦੇਖੋ ਜੀ ਕੀ ਹਾਲ।
ਇਹ ਫਰੀਜ਼ਰ ਤੁਹਾਡਾ ਕੰਮ ਨਹੀਂ ਕਰਨ ਡਿਆ।
ਇਹ ਵੀ ਹੁਣ ਮੈਂ ਚਮਚਾ ਲੈਣੀ ਆ ਤੇ ਮੈਂ ਇਹ ਵੀ ਖਾਣੀ, ਇਹਨੂੰ ਵੀ ਮੈਂ ਖਤਮ ਕਰਦੀ ਆ। ਉਹ ਆਈਸਕ੍ਰੀਮ ਵਾਲਾ ਭਾਈ ਬਾਅਦ ਚ ਆਇਆ ਹੀ ਨਹੀਂ ਹੈਗਾ। ਚਲੋ ਚਲੋ ਮੈਂ ਆ ਗਈ। ਵੈਸੇ ਨਾ ਮੈਂ ਇੱਕ ਚੀਜ਼ ਨੋਟ ਕੀਤੀ, ਜਿੱਦਾਂ ਰਲ ਮਿਲ ਕੇ ਕੰਮ ਕਰਦੇ ਆ ਤੇ ਫਟਾਫਟ ਰੌਣਕ ਰੌਣਕ ਹੋ ਜਾਂਦਾ। ਨਹੀਂ ਤੇ ਮੇਰੇ ਵਰਗੀ ਜਦੋਂ ਇਕੱਲੀ ਲੱਗੀ ਹੁੰਦੀ ਫਿਰ ਮੈਨੂੰ ਇੱਕ ਗੱਲ ਚੇਤੇ ਆ ਜਾਂਦੀ ਤੇ ਮੈਂ ਸੋਚੀ ਪੈ ਜਾਂਦੀ ਆ ਪਿੱਛੇ। ਕੁੱਕਰ ਦੀ ਸੀਟੀ ਨੂੰ ਇਗਨੋਰ ਕਰਿਓ। ਲੋ ਜੀ ਦੀਦੀ ਲੱਗ ਗਈ ਲਸਣ ਪਿਆਜ਼ ਛਿੱਲਣ ਤੇ ਮੈਨੂੰ ਆਰਡਰ ਆਇਆ ਵੀ ਨਿੰਬੂ ਪਾਣੀ ਬਣਾ। ਬਣਾਵਾਂ? ਪੀਣਾ ਹੈ ਨਿੰਬੂ ਪਾਣੀ?
ਜੀ ਤਾਂ ਕਰਨਾ ਪਿਆ ਡਬਲ ਮੈਂ
ਦੱਸੋ ਛੇਤੀ ਦੱਸੋ, ਜਾਂ ਤਾਂ ਪੀਣਾ ਫਿਰ ਤਾਂ ਬਣਾਵਾਂ।
ਮਾਰਿਆ ਨੂੰ ਬੜਾ ਟਾਈਮ ਲੱਗ
ਨਹੀਂ ਪੀਣਾ? ਟਾਈਮ ਦਾ ਨਹੀਂ ਕੋਈ ਚੱਕਰ ਹੈਗਾ, ਟਾਈਮ ਦਾ ਨਹੀਂ ਕੋਈ ਚੱਕਰ, ਜੇ ਪੀਣਾ ਤਾਂ।
ਠੰਡਾ ਹੈ ਨਾ।
ਇਹ ਕੀ ਗੱਲ ਬਣੀ ਲੈ ਯਾਰ, ਛੇਤੀ ਦੱਸੋ। ਨਹੀਂ ਫਿਰ ਮੈਂ ਜਿੰਨੀ ਦੇਰ ਤੱਕ ਤੁਸੀਂ ਪਤਾ ਛਿੱਲਣ ਦੇ ਮੈਂ ਪਾਠ ਕਰ ਲਾਂ ਉਨੀ ਦੇਰ ਤੱਕ।
ਰਹਿਣ ਦੇ, ਪਾਠ ਕਰ ਪਾਠ।
ਕੈਂਸਲ ਲੈ ਚੱਕ। ਦੀਦੀ ਕਹਿੰਦੀ ਤੂੰ ਪਾਠ ਕਰ ਲੈ, ਤੂੰ ਰਹਿਣ ਦੇ ਨਾ ਬਣਾ। ਨਹੀਂ ਯਾਰ ਨਿੰਬੂ ਪਾਣੀ ਮੈਨੂੰ ਐਂ ਦੱਸਿਓ ਕਿਹੜਾ ਕਿਹੜਾ ਜਿਹਦਾ ਨਿੰਬੂ ਪਾਣੀ ਪੀ ਕੇ ਸਿਰ ਦਰਦ ਹੋਣ ਲੱਗ, ਮੇਰਾ ਨਿੰਬੂ ਪਾਣੀ ਪੀ ਕੇ ਸਿਰ ਦਰਦ ਹੋਣ ਲੱਗ ਜਾਂਦਾ। ਪੁੱਠੇ ਹੀ ਕੰਮ ਨੇ ਹਨਾ ਵੈਸੇ ਸਾਰੇ। ਗੰਨੇ ਦਾ ਜੂਸ ਪੀ ਕੇ ਤੇ ਨਿੰਬੂ ਪਾਣੀ ਪੀ ਕੇ ਮਤਲਬ ਅਜੀਬ ਜੀ ਕਾਹਲੀ ਜੀ ਪੈਣ ਲੱਗ ਜਾਂਦੀ ਹੈ ਹੋਰ ਹੀ ਤਰ੍ਹਾਂ। ਪਤਾ ਨਹੀਂ ਸ਼ਾਇਦ ਮੈਨੂੰ ਇਕੱਲੀ ਨੂੰ ਹੁੰਦਾ ਕਿ ਬਾਕੀ ਸਾਰਿਆਂ ਨੂੰ ਵੀ ਹੁੰਦਾ ਹੋਊਗਾ, ਪਰ ਮੇਰਾ ਜੀ ਕਰ ਰਿਹਾ ਕੁਝ ਪੀਣ ਦਾ। ਮੈਂ ਥੋੜੀ ਜਿਹੀ ਕੋਲਡ ਡਰਿੰਕ ਥੋੜੇ ਆਈਸ ਕਿਊਬ ਪਾ ਕੇ ਪੀਨੀ ਆ, ਫਿਰ ਮੈਂ ਪਾਠ ਕਰਨ ਬੈਠਦੀ ਆ। ਤੇ ਪਰਨੀਤ ਹੋਰੀ ਫੋਨ ਕਰ ਰਹੇ ਸੀਗੇ ਕਿ ਅਸੀਂ ਕੁਝ ਖਾ ਪੀ ਲਈਏ, ਸਾਨੂੰ ਬੱਚਿਆਂ ਸਾਡਿਆਂ ਤੇ ਇੰਨਾ ਮਾਣ ਹੈਗਾ, ਸਾਡੇ ਤੋਂ ਬਿਨਾਂ ਪੁੱਛੇ ਕੋਈ ਕੰਮ ਨਹੀਂ ਉਹ ਕਰਦੇ ਹੈਗੇ। ਹੁਣ ਅਸੀਂ ਪਰਮਿਸ਼ਨ ਦਿੱਤੀ ਵੀ ਖਾ ਪੀ ਲਿਓ, ਫੇਰ ਉਹ ਖਾਣ ਪੀਣ ਲੱਗੇ ਨੇ। ਤੇ ਮੈਂ ਕਿਹਾ ਤੁਸੀਂ ਮੈਨੂੰ ਸਕੈਨਰ ਭੇਜ ਦਿਓ ਕਿਉਂਕਿ ਕੈਸ਼ ਉਹ ਲੈ ਕੇ ਨਹੀਂ ਗਏ। ਮੈਂ ਕਿਹਾ ਇੱਥੋਂ ਅਸੀਂ ਪੇਮੈਂਟ ਕਰ ਦਾਂਗੇ ਘਰੋਂ।
ਸੁਣੇ ਇਹਨਾਂ ਨੂੰ।
ਕੱਪੜੇ ਮੈਂ ਠਹਿਰ ਕੇ ਲਾ ਕੇ ਲੈ ਕੇ ਚੱਲਾਂਗੇ ਹਨਾ, ਮੈਂ ਤਾਂ ਰੋਟੀ ਰੋਟੀ ਖਾ ਕੇ ਫੇਰ ਕੋਠੇ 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 ਤੇ ਵੀ ਜਾਣਾ ਗੇੜਾ ਮਾਰਨ।
ਹਾਂ ਹਾਂ, ਹਜੇ ਤਾਂ ਨਾ, ਹਜੇ ਤਾਂ ਜਿਹੜੇ ਭਾਜੀ ਭਾਜੀ ਨੇ ਵੀ ਆਉਣਾ ਹਜੇ। ਹਾਂ, ਅਵਤਾਰ ਗਏ ਹੋਏ ਨੇ ਸਵੇਰ ਦੇ ਵਾਧੇ।
ਪਰ ਅੱਜ ਮੈਨੂੰ ਲੱਗਦਾ ਸਾਰੇ ਡਿਊਟੀ ਤੇ ਜਾ ਕੇ ਆਉਣਗੇ, ਅਮਨ ਹੋਰੀ ਵੀ ਗਏ ਹੋਏ ਨੇ ਬਾਜ਼ਾਰ, ਤੇ ਮੈਨੂੰ ਨਹੀਂ ਲੱਗਦਾ ਅੱਜ ਕੋਈ ਥੱਕ ਥੁੱਕ ਕੇ ਕੋਠੇ ਚੜੂਗਾ।
ਅੱਜ ਤਾਂ ਸਾਰੇ ਥੱਕੇ ਪਏ ਨੇ।
ਇਹਦੇ ਚ ਕੀ ਨਿਕਲਿਆ?
ਆ ਨਿਆਣੇ ਨਹੀਂ ਗਏ ਪੂਲ ਤੇ ਬਨੈਣਾ ਆ ਬਨੈਣ ਫਤਿਹ ਦੀ।
ਅੱਛਾ ਜਿਹੜੇ ਬੱਚੇ ਕੱਪੜੇ ਲੈ ਕੇ ਆਏ ਨੇ। ਫਤਿਹ ਦੀ ਤੇ ਨਿੱਕਰ ਬਣਾਣੀ ਹੋਣੀ ਬਾਅਦ, ਦੂਜੇ ਕੱਪੜੇ ਨੀ। ਮੈਂ ਕਿਹਾ
ਨਿੱਕਰ ਤਾਂ ਹੈ ਹੀ ਨਹੀਂ ਫਤਿਹ ਦੀ। ਉੱਥੇ ਤਾਂ
ਕੀ ਪਤਾ ਉਹ ਗਿੱਲੀ ਦੇ ਉੱਪਰ ਹੀ ਪਾ ਕੇ ਆ ਗਿਆ ਕਿਤੇ, ਉੱਥੇ ਤੇ ਨਹੀਂ ਛੱਡ ਆਇਆ।
ਕੋਈ ਪਤਾ ਨਹੀਂ।
ਹਾਏ ਰੱਬਾ, ਫਤਿਹ ਮੈਨੂੰ ਲੱਗਦਾ ਨਿੱਕਰ ਉੱਥੇ ਹੀ ਛੱਡ ਆਇਆ, ਇਹਨੂੰ ਮੈਂ ਪੁੱਛਾਂ। ਹੋਰ ਇਹਦਾ ਕੀ ਪਤਾ ਏ ਕਰਕੇ ਆਇਆ ਹੋਊਗਾ ਕੰਮ ਇਹ।
ਇੱਕ ਸਾਨੂੰ ਬਿੱਲੀਆਂ ਦਾ ਇੰਨਾ ਡਰ ਰਹਿੰਦਾ ਨਾ। ਫਤਿਹ ਸਿੰਘ, ਨਿੱਕਰ ਉੱਥੇ ਤੇ ਨਹੀਂ ਛੱਡ ਕੇ ਆ ਗਏ ਨੀਚੇ ਵਾਲੀ?
ਕਿਹੜੀ?
ਨਿੱਕਰ ਛੋਟੀ ਪਾ ਰੱਖੀ ਗਿੱਲੀ ਪਾ ਕੇ ਆ ਗਏ।
ਪਾ ਰੱਖੀ ਆ। ਆ ਦੇਖੋ। ਹਾਂ, ਪਰ ਖਾ ਵੀ ਆਇਆ।
ਸ਼ਾਬਾਸ਼। ਕੀ ਖਾ ਕੇ ਆਏ ਹੋ?
ਬਸ ਇੱਕ ਸਮੋਸਾ ਛੋਟਾ ਜਿਹਾ ਸੀ, ਉਹ ਖਾ ਲਿਆ, ਇੱਕ ਆਲੂ।
ਛੋਟਾ ਜਿਹਾ ਬਾਛੂ। ਓਏ ਓਏ, ਆਲੂ ਕਿੱਥੋਂ ਆਇਆ?
ਹਾਂ, ਇੱਕ ਆਲੂ ਵੀ ਖਾਧਾ ਸੀ ਨਾ ਮੈਂ।
ਸਮੋਸੇ ਦੇ ਆਲੂ
ਦਮੂ ਨੇ ਅਜੇ ਤੱਕ ਕੱਪੜੇ ਹੀ ਨਹੀਂ ਬਦਲੇ ਹੈਗੇ, ਕਹਿੰਦੀ ਗਰਮੀ ਬਹੁਤ ਐ, ਹੀ ਸੁੱਕ ਜਾਣਗੇ। ਚਲੋ ਹੁਣ ਮੇਰੀ ਗੱਲ ਸੁਣੋ ਪੁੱਤ, ਅਸੀਂ ਫੁਲਕੇ ਬਣਾਉਣ ਲੱਗੇ ਆ। ਨੀਤ ਦੀਦੀ ਨਾਲ ਲਾ ਕੇ ਅੰਦਰ ਬੈੱਡ ਸ਼ੀਟ ਵਿਛਾ ਦੋ, ਵਿਛਾ ਦੇ ਮੇਰਾ ਬੱਚਾ। ਐ ਕਰ, ਕੀ ਹੋ ਗਿਆ ਉਂਗਲ ਨੂੰ?
ਉਂਗਲ।
ਮੈਂ ਨਾ
ਆ ਕਿੰਨੇ ਕੀਤਾ?
ਮੈਂ ਪਾਣੀ ਵਾਲਾ ਖੋਰੇ ਹਨਾ, ਪਾਣੀ ਵਾਲਾ ਖੋਰੇ ਦੀ ਉਂਗਲੀ ਵਿੱਚ ਆ ਗਿਆ ਉਹਦੇ, ਉਹ ਦੱਬ ਗਿਆ।
ਹਾਂਜੀ, ਦਿਖਾ ਕਿੱਡੀ ਕੁ ਸੱਟ ਲੱਗੀ।
ਦਿਖਾਈ ਨਾ ਬਾਲਾ ਗਣ ਉਹ ਆ ਜਾਂਦਾ ਹੁੰਦਾ।
ਨਾ ਨਾ
ਉਹ ਅੰਦਰ ਮਾ ਮਾ ਛੱਡਿਆ, ਤੁਹਾਨੂੰ ਪਤਾ।
ਪੈਂਟ ਲਾ ਦੇ।
ਨਾ ਪੁੱਤਾਂ, ਤਾਂ ਹੀ ਤੇ ਕਿਹਾ ਸੀ ਵੀ ਧਿਆਨ ਰੱਖਿਓ। ਹੈਂ,
ਮੈਂ ਤਾਂ ਡੁੱਬੀ ਗਿਆ, ਮੰਮੀ ਚੱਕ ਚੱਕ ਕੇ ਪਲਟਾ ਰਿਹਾ ਉਧਰੋਂ।
ਉਹ ਮੈਨੂੰ ਪਤਾ ਤੁਹਾਡਾ ਇੰਨਾ ਧਿਆਨ ਰੱਖਦੇ, ਫੇਰ ਵੀ ਤੁਸੀਂ ਐਂ ਕਹਿ ਦਿੰਦੇ ਹੋ।
ਇਹ ਤੇ ਅੱਧੀ ਵੜ ਕੇ ਅੱਧਾ ਡੁੱਬ ਵੀ ਗਿਆ।
ਲੈ ਦੇਖੀ, ਨਾਲੇ ਉਹਨੂੰ ਉਹ ਕਰਵਾ ਕੇ ਲਿਆਏ ਨੇ, ਨਾਲੇ ਸ਼ਿਕਾਇਤਾਂ ਲੱਗ ਰਹੀਆਂ ਨੇ।
ਇੱਧਰ ਹੀ ਬਹੁਤ ਹੁੰਦਾ, ਮੇਰਾ ਮੂੰਹ ਡੁੱਬ ਜਾਂਦਾ।
ਠੀਕ,
ਤੈਨੂੰ ਬਚਾ ਰਹੀ ਸੀ ਕਿ ਬੋਲ।
ਉਧਰ ਭਾਂਡੇ ਮਾਂਜੇ ਜਾ ਰਹੇ ਨੇ ਤੇ ਇੱਧਰ ਰੋਟੀ ਪੱਕ ਰਹੀ ਆ। ਹਾਂਜੀ ਫਤਿਹ, ਤੂੰ ਨਾ ਵਿੱਚ ਆਈ।
ਮੈਂ ਤਾਂ
ਫਤਿਹ ਸਿੰਘ ਸਾਡਾ ਚੌਵੀ ਘੰਟੇ ਨਿੱਕਰ 'ਚ ਹੀ ਰਹਿੰਦਾ ਤੇ ਸਟ੍ਰਾਈਕ ਆ ਜਾਂਦੀ ਸਾਡੇ ਚੈਨਲ ਤੇ। ਹੁਣ ਫਤਿਹ ਜਾਣ ਕੇ। ਦਮਨ, ਤੂੰ ਤੇ ਬੱਬੂ ਮਾਨ ਦੀ ਫੈਨ ਬਣੀ ਹੋਈ ਐ।
ਕਰੇ ਕਰੇ ਰਾਣ।
ਬੱਬੂ ਮਾਣੀ ਬਣੀ ਹੋਈ ਭੈਣ ਨਹੀਂ, ਬੱਬੂ ਮਾਣੀ ਬਣੀ ਹੋਈ ਹੈ।
ਹੈਂ? ਲੈ ਹੋ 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 ਪਰਨੀਤ ਕਿੱਦਾਂ ਕਰਦਾ
ਸਿੱਧੂ ਮੂਸੇਵਾਲਾ ਤੋਂ।
ਐ? ਸਿੱਧੂ ਮੂਸੇਵਾਲੇ ਦੇ ਫੈਨ ਨੇ ਜੀ। ਤੇ ਕਲਰ ਤੋਂ ਡਰ ਗਈ ਸੀ, ਪਰ ਨਹੀਂ, ਹੁਣ ਠੰਡੀ ਹੋ ਕੇ ਸਬਜ਼ੀ ਸੈੱਟ ਹੋ ਗਈ। ਦੀਦੀ ਤਾਂ ਨਹੀਂ ਟਮਾਟਰ ਘੱਟ ਪਾਏ ਮੈਨੂੰ ਲੱਗਦਾ ਤੁਸੀਂ, ਮੈਂ ਤੁਹਾਨੂੰ ਕਹਿ ਤਾਂ ਰਹੀ ਹਾਂ ਤਿੰਨ ਪਾ ਲਓ।
ਨਹੀਂ, ਟਮਾਟਰ ਮੈਂ ਤਿੰਨ ਪਾਏ ਨੇ, ਤਿੰਨੇ ਹੀ ਪਾਏ ਨੇ ਵੱਡੇ ਵੱਡੇ ਆ।
ਫੇਰ ਨਹੀਂ, ਜਿਹੜੀ ਉਧਰ ਮੈਂ ਬਣਾਈ ਬੜੇ ਟਮਾਟਰ ਪਾਏ, ਖੱਟੀ ਖੱਟੀ ਸਬਜ਼ੀ ਬਣੀ, ਬੜੀ ਘੈਂਟ ਬਣੀ।
ਤੂੰ ਫਿਰ ਮੈਨੂੰ ਪਹਿਲਾਂ ਕਹਿੰਦੀ, ਮੈਂ ਹੋਰ ਕਰ ਦਿੰਦੀ।
ਤੁਹਾਨੂੰ ਕਿਹਾ ਤਾਂ ਹੈਗਾ ਦੀਦੀ ਟਮਾਟਰ ਵੱਧ ਪਾ ਲਓ, ਮੈਂ ਉਦੋਂ ਸਬਜ਼ੀ ਵਧੀਆ ਬਣੀ ਸੀ।
ਲੈ ਰੋਟੀਆਂ ਰੱਖ।
ਉਹਦੇ ਤੇ
ਆ ਵੀ ਕਰੋ, ਨਿੰਬੂ ਦਾ ਅਚਾਰ ਵੀ ਪਾਓ ਨਾਲ। ਹਾਂ ਬਸ ਅਸੀਂ ਆਪਣੇ ਬਹਿਣ ਨੂੰ ਤਾਂ ਖਾਣੇ ਤੇ ਮੰਜੇ ਦਾ ਸਮਾਨ ਬਹੁਤ ਰੱਖਿਆ।
ਮੰਜੇ ਤੇ ਸਮਾਨ ਰੱਖ ਲਿਆ ਕਰ, ਥੱਲੇ ਨੀ ਰੱਖਿਆ, ਥੱਲੇ ਗੱਦਾ ਨਹੀਂ ਨੀਚੇ ਅੱਜ।
ਥੱਲੇ ਅਜੇ ਗੱਦੀ ਅਸੀਂ ਰੋਟੀ ਰੋਟੀ ਖਾ ਕੇ ਫੇਰ ਸੈੱਟ ਕਰਾਂਗੇ। ਅੱਜ ਵੈਸੇ ਵਧੀਆ ਦੋ ਗੱਦੇ ਇੱਧਰ ਲੱਗ ਜਾਣਗੇ, ਇੱਕ ਗੱਦਾ ਉੱਧਰ ਲੱਗ ਜੂਗਾ।
ਠੀਕ ਹੈ ਤਾਂ ਸਬਜੀ।
ਨਹੀਂ ਦੀਦੀ, ਠੰਡੀ ਹੋ ਕੇ ਸੈੱਟ ਹੋ ਗਈ ਸੀ ਜਦੋਂ ਤਾਜੀ ਤਾਜੀ ਬਣੀ।
ਮੈਨੂੰ ਬਸ ਇਹੀ ਟੈਨਸ਼ਨ, ਮੈਂ ਸਬਜ਼ੀ ਨਹੀਂ ਵਧੀਆ।
ਸਪੂਨ ਫੜਾ, ਸਪੂਨ।
ਲਓ ਜੀ।
ਸਪੂਨ ਇਹ
ਸਪੂਨ ਐ ਬੋਲ ਕੇ ਦਿਖਾਓ, ਸਪੂਨ।
ਸਪੂਨ
ਸਪੂਨ।
ਸਪੂਨ
ਆਹ ਦੰਦ ਆਹ ਵਾਲੇ ਬੋਲਤੇ ਪ ਪ ਬੋਲ ਕੇ ਦਿਖਾਓ, ਸਪੂਨ।
ਸਪੂਨ।
ਸਪੂਨ
ਸਪੂਨ।
ਸਪੂਨ।
ਸਫੂਨ ਪੂਨ।
ਰਹਿਣਾ ਜਾਣ ਅਸੀਂ ਮਾਝੇ ਮਾਝੇ ਨੂੰ ਬਿਲੋਂਗ ਕਰਦੇ ਹਾਂ ਅਸੀਂ।
ਆ ਫੜਾਈ ਮੈਨੂੰ ਕੱਪੜਾ ਸਿਰ ਤੇ। ਲੈ ਚੈਲੰਜ ਨਾ।
ਪਰ ਇਹ ਖਾਣੇ ਵਿੱਚ ਮਾਝਾ ਵਾੜ ਹੁੰਦੀ ਹੁੰਦਾ।
ਚੈਲੰਜ ਨਾ ਕਰਿਆ ਕਰ ਤੂੰ ਸਾਨੂੰ। ਦੇਖ ਆ ਦੇ ਮਲਵਈ ਕਿੱਡਾ।
ਨਿੰਬੂ ਲੈਣਾ ਤਰ?
ਹੂੰ ਕਿਉਂ?
ਲੈਣਾ ਭਾਜੀ?
ਮਿਰਚ ਵੀ ਪਾ ਦੇ।
ਪੂਰੀ ਢਾਬੇ ਵਾਲੀ ਫੀਲਿੰਗ ਹੈ।
ਢਾਬੇ ਵਾਲੀ।
ਤੂੰ ਸਲਾਦ ਤੇ ਪਾ ਆਪਣੇ ਤੇ ਕਿ ਪਾ ਰਹੀ ਹੈ? ਸਾਰੇ ਸਲਾਦ ਤੇ ਪਾ ਗਗਨ, ਆਪਣੇ ਪਿਆਜ਼ਾਂ ਤੇ।
ਮੈਨੂੰ ਲੱਗਿਆ ਤੁਸੀਂ ਪਾ ਲਿਆ ਜਿਹੜਾ ਭਾਜੀ ਨੂੰ ਫੜਾਇਆ ਏ।
ਨਹੀਂ ਨਹੀਂ, ਉਹ ਤਾਂ ਨਿੰਬੂ ਚ ਰਸ ਹੀ ਨਹੀਂ।
ਹੋਰ ਨਿੰਬੂ ਤੇ ਗਾਰਾ ਸੀ ਨਹੀਂ ਤੇ
ਆਲ ਪਾ ਲਓ ਨਿੰਬੂ ਚ।
ਕੀ
ਮਿਰਚ ਪਾ ਦਾ।
ਪਹਿਲੇ ਥੋੜਾ ਬਲੌਗ ਹੀ ਲੈ ਰਿਹਾ।
ਨਹੀਂ ਪਾ ਲਿਆ। ਉਧਰ ਮੈਂ ਦੇਖਿਆ ਸੀ ਦੀਦੀ, ਨਿੰਬੂ ਦਾ ਬੜਾ ਸੋਹਣਾ ਤਰੀਕਾ, ਉਹਨਾਂ ਨੇ ਸਾਰਾ ਨਿੰਬੂ ਫੜਿਆ, ਚਮਚਾ ਲੈ ਕੇ ਨਾ ਵਿੱਚੋਂ ਐਂ ਚੰਗੀ ਤਰ੍ਹਾਂ ਉਹਦਾ ਜਿਹੜੀ ਪਲਪ ਜਿਹੀ ਹੁੰਦੀ ਵਿੱਚੋਂ ਉਹ ਵੀ ਕੱਢ ਲਈ। ਉਹ ਤਰੀਕਾ ਵਧੀਆ।
ਉਹ ਵੀ ਸਾਡਾ ਵੀ
ਹੁਣ ਅਸੀਂ ਰੋਟੀ ਰੋਟੀ ਖਾ ਕੇ ਤੇ ਚੱਲਦੇ ਆ ਕੋਠੇ ਤੇ।
ਨਹੀਂ, ਸਵਾਦ ਲੱਗਦੀ ਹੈ ਸਬਜ਼ੀ।
ਵਧੀਆ ਨੀ ਲੱਗੀ ਸਬਜ਼ੀ ਭਾਜੀ ਨੂੰ?
ਸਵਾਦ ਹੈ।
ਚਮਚਾ ਦੀ।
ਹੂੰ।
ਰੋਟੀ ਖਾ ਕੇ ਕੋਠੇ ਚੱਲਦੇ ਆ ਮੈਂ ਕਿਹਾ ਸਾਰੇ ਜਣੇ।
ਛਿੜਕਦੀ ਤੇ ਨਿੰਬੂ ਠੀਕ ਹੋ ਜੂਗਾ।
ਹੂੰ।
ਲਓ ਜੀ, ਆਹ ਤੁਹਾਨੂੰ ਦੋ ਦੋ ਗੱਡੀਆਂ ਵੇਖ ਕੇ ਐ ਲੱਗਦਾ ਜਿਵੇਂ ਘਰੇ ਵਿਆਹ ਹੁੰਦਾ ਕਿਸੇ ਦਾ। ਲਓ ਜੀ, ਆਹ ਬੰਦੇ ਬਿਜੀ ਬੰਦੇ ਇਸ ਟਾਈਮ ਆਏ ਨੇ। ਦੇਖੋ, ਦੋ ਦੋ ਬੰਦੇ ਲੱਗੇ ਹੋਏ ਨੇ ਵਾਸਤੇ, ਇੱਕ ਰੋਟੀ, ਇੱਕ ਗੇਟ ਖੋਲਣ ਵਾਸਤੇ ਲੱਗਿਆ ਹੋਇਆ। ਚੱਕੋ ਜੀ, ਦੇਖੋ ਪੂਰੇ ਨਖਰੇ ਦੇ ਨਾਲ ਆਉਂਦੇ ਨੇ। ਉਹ ਮੈਡਮ ਜੀ ਵਿੱਚ ਕੈਮਰਾ ਫੜ ਕੇ ਤੇ ਸਾਡੀ ਬੇਇੱਜ਼ਤੀ ਕਰਦੀ ਹੋਣੀ ਪੱਕਾ। ਮੈਨੂੰ ਲੱਗਿਆ ਕਿਤੇ ਫੋਨ ਆਇਆ, ਪੁੱਛਣਗੇ ਵੀ ਗਗਨ ਫਲੂਦਾ ਖਾਣਾ। ਵਿੱਚ ਹੀ ਬੈਠੇ ਪਤਾ ਨਹੀਂ ਕੀ ਗੱਲਾਂ ਕਰੀ ਜਾਂਦੇ ਨੇ। ਦੇਖੀ, ਵਿੱਚ ਹੀ ਬੈਠੇ ਸਾਨੂੰ ਪਤਾ ਨਹੀਂ ਕੀ ਗੱਲਾਂ ਕਰੀ ਜਾਂਦੇ, ਭਾਈ ਸਾਡੀਆਂ ਚੁਗਲੀਆਂ ਕਰਦੇ ਹੋਣ, ਨਿਕਲਣ ਹੀ ਨਹੀਂ ਦੇ ਬਾਹਰ।
ਗੇਟ ਗੂਟ ਤਾਂ ਖੁੱਲ ਸਕਦਾ।
ਬਾਰੀ ਕੋਲ ਆ ਕੇ ਨਿਕਲਣਾ ਕਿ ਹਾਰ ਪਾਈਏ ਬਾਹਰ ਤੋਂ ਤਾਂ ਖੜੇ ਰਹੋ, ਅਸੀਂ ਖੋਲ ਲੈਣੀ।
ਅ ਬਾ- ਸਾਨੂੰ ਬਾਰੀ ਖੋਲ, ਫਿਰ ਬੈਠਾ ਰਹਿ। ਨਹੀਂ, ਖੜ ਜਾ ਇੱਕ ਮਿੰਟ, ਕਹ ਸ਼ਗਨ ਕੱਢੋ ਗਿਆਰਾਂ ਸੌ ਰੁਪਿਆ, ਜੇ ਕੋਈ ਚੀਜ਼ੀ ਲਿਆਂਦੀ ਉਹ ਦੋ।
ਸ਼ਗਨ ਕੱਢੋ, ਬਾਰੀ ਫੇਰ ਹੀ ਖੁੱਲੂ। ਲਓ ਗਗਨ, ਉਧਰ ਨਹੀਂ ਲੋਕ ਲਾ ਲਾ।
ਹਾਂ ਚਲੋ ਸ਼ਗਨ ਕੱਢੋ। ਫਤਿਹ ਬਣਾਈ ਵੀਡੀਓ ਪਤ ਲੈ ਫੜ। ਸ਼ਗਨ ਕੱਢੋ, ਸ਼ਗਨ,
ਸ਼ਗਨ ਫੜਾਓ ਗਿਆਰਾਂ ਸੌ।
ਪੈਸੇ ਕੱਢੋ, ਪੈਸੇ, ਸ਼ਗਨ ਦੋ, ਸ਼ਗਨ ਗਿਆਰਾਂ ਸੌ ਰੁਪਿਆ।
ਅੱਗੇ ਬੜਾ ਟੰਗਾ ਇੱਧਰ ਲੰਬ ਚੰਬੜਿਆ ਕੋਈ ਉਧਰ ਚੰਬੜੇ।
ਗਿਆਰਾਂ ਸੌ ਰੁਪਿਆ ਦੋ, ਗਿਆਰਾਂ ਸੌ।
ਹਾਂਜੀ।
ਮੂੰਹ ਹੈਗਾ ਤੇਰਾ ਗਿਆਰਾਂ ਸੌ ਰੁਪਇਆ ਲੈਣ ਵਾਲਾ?
ਨਹੀਂ ਪੁੱਤਰ, ਏਸੀ ਰੱਖ ਦੋ।
ਇੱਧਰ ਗਿਆਰਾਂ ਸੌ ਰੁਪਈਆ ਫੜਾਓ ਕਹਿ।
ਮੂੰਹ ਨਹੀਂ ਹੈਗਾ, ਗਿਆਰਾਂ ਸੌ ਰੁਪਿਆ ਤੇ ਦੋ।
ਤੂੰ ਮਗਰ ਕੀ ਵੇਖਣ ਦੀ?
ਮੈਂ ਵੇਖਣ ਦੀ ਵੀ ਕੁਛ ਹੈਗਾ ਤੇ ਫਟ ਫੜੀਏ।
ਲਿਆਓ ਕਹਿ ਕਹਿ ਲਿਆਓ ਕਹਿ ਗਿਆਰਾਂ ਸੌ ਕਹਿ ਕਹਿ ਕੱਢੋ।
ਉਹ ਕਿਵੇਂ ਚੰਬੜੇ ਬਣੀ।
ਲਾੜਾ ਤੇ ਹੈ ਨੀ ਜਮਾ ਵੀ ਸੋਹਣਾ।
ਬਹੂ ਸੋਹਣੀ ਕਿ ਮੁੰਡਾ ਨਹੀਂ ਸੋਹਣਾ?
ਛੇ ਸੌ ਆਉਂਦਾ ਛੇ ਸੌ ਤੇ ਡਿੱਗ ਗਿਆ।
ਬਹੂ ਸੋਹਣੀ ਹੈ ਸੋਨੂ, ਹੈ ਸੋਨੂ? ਮੈਂ ਕਿਹਾ ਬਹੂ ਸੋਹਣੀ, ਮੁੰਡਾ ਤੇ ਕਿਸੇ ਕੰਮ ਦਾ ਨਹੀਂ।
ਚਲੋ ਕੋਈ ਗੱਲ ਨਹੀਂ। ਹਾਂ, ਹਵਾ ਓਏ,
ਇੱਕ ਜਣਾ ਇੱਧਰ ਹੁੰਦਾ ਤੁਹਾਨੂੰ ਚ।
ਬਹੂ ਡਰਾਈਵਰ ਨਾਲ ਹੀ ਬਹਿ ਕੇ ਆ ਗਈ।
ਹੋਰ ਦੇਖੋ, ਅੱਜ ਕੱਲ ਕਲਯੁਗ ਦੇਖੋ, ਕੋਈ ਨਹੀਂ ਫੈਮਿਲੀ ਮੈਂਬਰ ਨਾਲ, ਕੱਲੇ ਬਹੂ ਤੇ ਲਾੜਾ ਆ ਗਏ ਦੇਖੋ।
ਨਹੀਂ, ਕਾਈ ਜੋਗ ਨਹੀਂ ਅੰਨੀਏ। ਆਈ ਦੋਨੇ ਹੀ ਆ ਗਏ ਗੱਡੀ ਅੱਜ ਕਚਰਾ ਨਹੀਂ ਗੱਡੀਆਂ ਬਹੁਟੀਆਂ ਆਪੇ ਚਲਾ ਰਿਹਾ ਤੇ ਪ੍ਰਾਹੁਣਾ ਚਲਾ ਕੇ ਆਇਆ।
ਹੋਰ
ਕੀ ਸੋਚ ਰਿਹਾ ਪੁੱਤਰੀ?
ਹਵਾ।
ਆ ਹੈ ਕਿ
ਹਵਾ ਲੈ ਰਹੇ ਸਾਰੀ।
ਲੋ ਭਰਾਵੋ ਮੈਨੂੰ ਬੜੀ ਪਨੀਤ
ਲਿਆ।
ਨਿਕਲੋ ਬਾਹਰ।
ਚਲੋ ਪੁੱਤ।
ਆ ਗਈ ਵਹੁਟੀ ਆ ਗਈ ਤੇ ਹੌਲੀ ਜਿਹੀ ਪੈਰ ਰੱਖੀ ਚੰਗਾ ਥੱਲੇ।
ਭਰਾਵੋ।
ਹੌਲੀ ਜਿਹੀ ਪੈਰ ਰੱਖਿਆ ਤੇ ਖੜ, ਪੋਜ ਲੈ ਲੈਂਦਾ, ਪੋਜ। ਖੜ ਜਾ, ਖੜ ਜਾ।
ਜੁੱਤੀ ਬੜੀ ਸੋਹਣੀ ਤੇ
ਏ ਵਹੁਟੀ ਤੇ ਸੂਟ ਹੀ ਬੜਾ ਲਾਈਟ ਜਿਹਾ ਕਲਰ ਦਾ ਪਾ ਕੇ ਉਹ ਹੱਥਾਂ।
ਇਹ ਅੱਜ ਕੱਲ ਦੀ ਪੜੀ।
ਅਮਣੀ ਜੀ, ਅੱਜ ਮੈਂ ਬਚ ਗਿਆ।
ਫਤਿਹ ਫਤਿਹ ਆਇਆ, ਆਉਂਦੇ ਹੀ ਭਾਬੀ ਦਾ ਨਾਂ ਲੈਣ ਲੱਗ ਗਿਆ।
ਕਿਉਂ?
ਅਮਨ ਜੀ, ਅਮਨ ਜੀ,
ਇਹ ਮੇਰਾ ਦਿਓਰ।
ਦਿਓਰ ਤੇਰਾ।
ਅੱਜ ਮੈਂ ਡੁੱਬਣ ਲੱਗਾ ਸੀ ਪਾਣੀ ਚ।
ਉਹ ਕੁਛ ਨਹੀਂ ਹੋਣ ਲੱਗਾ, ਉਹ ਹੀ ਮਰੀ ਜਾਂਦਾ।
ਮੈਂ ਨਾ ਬ੍ਰੇਕ ਮਾਰੇ, ਸਿੱਧੀ ਮੇਰੇ ਮੂੰਹ ਵਿੱਚ ਗਿਆ ਚਾ।
ਵੀ ਮੈਨੂੰ ਤੇਰਾ ਤੇਰਾ ਪਹਿਲਾਂ ਹੀ ਪਤਾ ਏ।
ਲਾੜੇ ਨੂੰ ਜ਼ਿਆਦਾ ਕਾਹਲੀ, ਵਹੁਟੀ ਬਾਹਰੇ ਖੜੀ ਰਹਿ ਗਈ, ਲਾੜਾ ਅੰਦਰ ਭੱਜ ਲਿਆ।
ਦਮੂ ਮੈਂ ਕੈਨੇਡਾ ਤੋਂ ਆਏ ਨੇ, ਦਮੂ ਕੈਨੇਡਾ ਤੋਂ ਹੀ ਆਏ।
ਇਹ ਦਮੂ ਹੁਣੀ ਕੈਨੇਡਾ ਤੋਂ ਹੀ ਆਏ ਅੱਜ, ਕੈਨੇਡਾ ਵਾਲੀ ਫੀਲਿੰਗ ਲੈ ਕੇ ਆਏ ਨੇ ਇਹ।
ਉਹਨਾਂ ਦੇ ਕੱਪੜੇ ਹੈ ਨਹੀਂ।
ਕਿਹਦੇ ਵਾਸਤੇ? ਉਹ ਤੈਨੂੰ ਪਤਾ ਫਿਰ ਚਿੱਲ ਮਾਰਦਾ ਬੰਦਾ। ਦੀਦੀ, ਸੁੱਕ ਗਏ ਕੱਪੜੇ ਭਲਾ? ਮੈਨੂੰ ਲੱਗਿਆ ਅਮਨ।
ਸਮਾਨ ਉਰੇ ਕਰ ਲਓ ਇਹਨਾਂ ਨੇ, ਫਿਰ ਗੱਡੀ ਲੈ ਕੇ ਜਾਣੀ ਸਵੇਰੇ ਮੈਂ।
ਹਾਂ ਹਾਂ, ਹੁਣੇ ਹੀ ਕੱਢ ਲੋ।
ਆਓ, ਸਵੇਰੇ ਛੇ ਵਜੇ ਜਾਣਾ, ਮੁੜ ਕੇ ਸਮਾਨ ਕੱਢਦੇ ਫਿਰਾਂਗੇ।
ਹੋਰ ਕੀ ਹੈ, ਮੁੜ ਕੇ ਠਾ ਠਾ ਖਾਓਗੇ, ਸਮਾਨ ਕੱਢ ਲਓ ਗੱਡੀ 'ਚ।
ਠਾ ਠਾ ਕੇ ਨਹੀਂ, ਅਸੀਂ ਬਾਹਰੇ ਕੱਢ ਕੇ ਰੱਖ ਜਾਣਾ।
ਉਦੋਂ
ਕੁੜੀ ਨੂੰ ਆਉਂਦਿਆਂ ਕੰਮ ਲਾਤਾ ਦੇਖੀ ਪ੍ਰਾਹੁਣੇ ਨੇ।
ਅੰਬ ਨਹੀਂ ਲੈ ਕੇ ਆਏ? ਅੰਬ ਲਿਆਉਣੇ ਹਨ ਅੜੀਏ।
ਭਾਈ ਜਾ ਦੇਖੋ।
ਹਾਏ ਹਾਏ, ਕੋਈ ਫਰੂਟ ਨਹੀਂ ਲਿਆਉਣਾ।
ਟੈਂਪੂ ਨਹੀਂ ਜਾਂਦਾ।
ਪਤਾ ਮੈਂ ਤਾਂ ਸਾਰਾ ਦਿਨ ਪੇਪਰ ਤੇ ਬਹਿ ਕੇ ਆ ਗਈ ਆ।
ਓਏ, ਪਾਸੇ ਹੋਏ ਤੂੰ ਓਏ।
ਚਲੋ, ਕਰਤੀ ਗੱਡੀ ਲੌਕ।
ਲੈ, ਮੈਂ ਸਿਰ ਤੋਂ ਤੇ ਜਾਣਾ ਸੀ।
ਇੱਥੇ ਹੀ ਹੈ।
ਤੇ ਲਓ ਜੀ, ਅਮਨ ਹੁਰੀ ਆ ਗਏ ਬਾਜ਼ਾਰ ਤੋਂ। ਤੇ ਬ- ਓਏ ਆ ਬਾਕੀ ਸਮਾਨ ਕੱਢਣਾ ਏ ਹੈਂ? ਉਹ ਤੁਹਾਡਾ ਬਾਕੀ ਸਮਾਨ ਪਿਆ ਗੱਡੀ ਚੋਂ ਕੱਢਣਾ ਨਹੀਂ? ਅੱਛਾ, ਆਹ ਸੂਟ ਆਏ ਨੇ।
ਕੱਟਣਾ ਸਿਲਕ ਦੇ ਉੱਤੇ ਆ ਖਾਲੀ ਸਿਲਕ ਤੇ।
ਓ ਵਾਹ, ਕੱਲ ਵਾਲੇ ਸੂਟ ਅਮਨ ਬੜੇ ਪਸੰਦ ਆਏ, ਕਹਿੰਦੇ ਸੂਟ ਬਹੁਤ ਘੈਂਟ ਨੇ।
ਆਹ ਦੇਖ,
ਅਰੇ ਵਾਹ ਦੀਦੀ, ਸੱਚੀ।
ਦੇਖ ਕੀ ਕਹਿੰਦਾ ਤੁਹਾਨੂੰ ਸੂਟ ਦੇਖ,
ਅਮਨ, ਘੇਰਾ ਤਾਂ ਦਿਖਾ ਦੇ।
ਦੇਖ ਲਓ।
ਲਓ ਜੀ, ਇਹ ਸਾਡੇ ਜਿਹੜੇ ਬਠਿੰਡੇ ਵਾਲੇ ਵਰਕਰ ਕੋਲੋਂ ਆਏ ਨੇ ਸੂਟ ਬਣ ਕੇ, ਤੇ ਸੂਟ ਦੀ ਲੁੱਕ ਦੇਖੋ। ਖੜ ਜਾਓ, ਪਹਿਲਾਂ ਮੈਂ ਤੁਹਾਨੂੰ ਕਢਾਈ ਦਿਖਾਵਾਂ। ਇਹ ਆ ਦੇਖੋ, ਵਾਹ,
ਕੰਮ ਬੜਾ ਘੈਂਟ ਕੀਤਾ।
ਪੀਠਾ ਕੰਮ ਕੀਤਾ ਹੋਇਆ, ਪੀਠਾ ਪੀਠ ਵੱਜੀ ਪਈ ਤੇ ਦੰਦਰ।
ਨਾ ਸਹੀ ਗੱਲ ਹੈ, ਬਹੁਤ ਘੈਂਟ ਕੰਮ ਕੀਤਾ ਹੈ। ਇਹ ਅਮਨ ਕਿਵੇਂ ਥੱਲੇ ਉਹ ਲਾ ਕੇ ਉਹਦੇ ਉੱਪਰ ਉਹ ਕੀਤੀ ਹੋਈ ਕਢਾਈ,
ਕੱਪੜਾ ਪੈਚ ਵਰਕ ਲਾਇਆ ਹਾਲੇ, ਪੈਚ ਕੀਤਾ ਹੋਇਆ ਮੈਂ ਵਰਕ।
ਕਿੰਨੀ ਮਿਹਨਤ ਕੀਤੀ ਹਨਾ।
ਆਹ ਦੇ
ਇਹ ਸਲਵਾਰ ਹੈ ਨਾਲ ਦੀਦੀ? ਆਹ ਬਾਟਮ ਹੀ ਨਾਲ।
ਚੱਲ ਇਹ ਤਾਂ ਬਾਟਮ ਤੇ ਪੂਰਾ ਆਲ ਓਵਰ ਹੀ ਆ ਕੱਪੜਾ ਲੱਗਿਆ ਉੱਤੇ,
ਅੱਛਾ ਦੀਦੀ, ਆ ਕੱਪੜਾ ਲਾ ਕੇ ਉੱਪਰ ਕਢਾਈ ਕੀਤੀ ਜੇ।
ਤੇ ਤੈਨੂੰ ਦਿਖਣ ਨਹੀਂ ਦੇਣੀ ਹੈ।
ਬੱਲੇ ਬੱਲੇ ਬੱਲੇ। ਅਮਨ, ਲੈ ਵੀ ਖੋਲ,
ਇਹ ਤੇ ਕੀ, ਮੈਨੂੰ ਤਾਂ ਆਪ ਨਹੀਂ ਪਤਾ ਇਹ 'ਚ।
ਖੋਲ ਕੇ ਤੇ ਦੇਖ ਕੀ ਹੈ ਇਹ ਚ।
ਇਹ ਫੁੱਟਬਾਲ, ਇਹ ਕੋਪੇ
ਤੇ ਐਂ ਜਿਵੇਂ ਦਵਾਣਾ ਹੁੰਦਾ। ਕੀ ਇਹਦੇ ਚ?
ਕੋਪੇ।
ਆਹ ਕਿਹੜਾ ਕੋਰੀਅਰ ਹੁੰਦਾ, ਮੈਨੂੰ ਸਮਝ ਨਹੀਂ ਆਉਂਦਾ। ਉਹ ਕੋਰੀਅਰ ਤੇ ਪੈਕਿੰਗ ਮੰਨੀ ਹੈ, ਕਿਹੜੀ ਪੈਕਿੰਗ ਹੈ?
ਇਹ ਤੇ ਐਂ ਜਿਵੇਂ ਦਵਾਣਾ ਲੱਗਣ ਦਿਆ ਨਾ।
ਬਣਾਈ ਨਹੀਂ? ਨੀਤ ਨੂੰ ਆਵਾਜ਼ ਮਾਰ ਲੈ, ਨੀਤ ਨੂੰ ਆਵਾਜ਼ ਮਾਰ। ਨਹੀਂ ਬਣਾਉਂਦਾ ਉਹ। ਲੈ, ਮੈਂ ਬਣਾਵਾਂ।
ਅਮਨ, ਤੂੰ ਕਹਿ ਤੇ ਰਹੀ ਵੀ ਦੋ ਸੂਟ ਨੇ।
ਲਿਆ।
ਆਪਣਾ ਹੀ ਹੈ?
ਆਹ ਵੀ ਆਇਆ ਕਿੱਥੋਂ?
ਲਿਖਿਆ ਹੋਣਾ ਉੱਤੇ, ਪੜ੍ਹਨਾ ਨਹੀਂ ਆ ਰਿਹਾ।
ਫਤਿਹ, ਫਤਿਹ, ਪਾਸੇ ਹੋ ਜਾ। ਫਤਿਹ, ਫਤਿਹ।
ਉਹ ਨਾ ਦਮੂ ਵੀਡੀਓ ਬਣਾ ਰਹੀ ਤੇ ਪਿੱਛੇ ਫਤਿਹ ਨੂੰ ਬਣਾਣੀ। ਫਤਿਹ ਨਾ ਪੁੱਤ, ਫਤਿਹ ਨਾ ਖੰਡ। ਫਤਿਹ ਉਹਦੇ ਨਾਲ ਪੰਗੇ ਲੈ ਰਿਹਾ। ਅਮਨ ਦਾ ਪਾਰਸਲ ਹੀ ਨਹੀਂ ਖੁੱਲਣ ਦਾ ਨਾਂ ਲੈ ਰਿਹਾ।
ਮੈਂ ਐਡਰੈਸ ਨਾ ਫਟੇ, ਮੈਨੂੰ ਤਾਂ ਆਪ ਨੂੰ ਪਤਾ ਕਿੱਥੋਂ ਆਇਆ ਏ।
ਚੱਲ ਕੋਈ ਨੀ, ਤੈਨੂੰ ਸੂਟ ਦੇਖ ਕੇ ਤੇ ਪਤਾ ਲੱਗੇਗਾ ਹੀ। ਫਤਿਹ ਦੋ ਮਿੰਟ ਰੁਕ ਜਾ ਪੁੱਤ, ਐ ਨਹੀਂ ਕਰਦੇ। ਇੱਧਰ ਇੱਧਰ ਆਓ ਫਤਿਹ ਮੰਮਾ ਕੋਲ। ਫਤਿਹ ਨਾ ਕੁੱਟ ਖਾਣ ਵਾਲੇ ਪੂਰੇ ਪੂਰੇ ਕੰਮ ਕਰਦਾ ਹੈ ਸੱਚੀ।
ਇਹ ਕਹਿੰਦਾ ਵਾਪਸ ਆਇਆ ਕੁਛ, ਮੈਨੂੰ ਲੱਗਦਾ ਵਾਪਸ ਆਇਆ ਕੁਛ ਲੱਗਦਾ।
ਹੈ ਤੇਰਾ ਡਰੈਸ ਫੜ ਲਿਆ ਉੱਪਰੋਂ? ਕੀ ਵਾ ਕਿਹੜਾ ਇਹ ਕਾਹਤੋਂ ਵਾਪਸ ਆਇਆ?
ਹੂੰ, ਆਹੋ। ਇਹ ਸਿੱਪੀਆਂ ਨਹੀਂ ਉਹਨਾਂ ਲਾ ਦਾ ਕੀ ਲੈਣ ਲੱਗੇ ਸਿੱਪੀ।
ਅੱਛਾ, ਜਿਹੜਾ ਉਹ ਨਿਕਲ ਗਿਆ ਸੀ।
ਹਾਂ ਹਾਂ, ਸਿੱਪੀਆਂ।
ਠੀਕ ਹੈ ਠੀਕ ਹੈ ਠੀਕ ਹੈ। ਆ ਆ ਦੇਖੋ, ਦਮੂ ਕਹਿੰਦੀ ਵੀ ਮੇਰੀ ਵੀਡੀਓ ਬਣਾਓ ਖੜ ਜਾ।
ਫੜੋ।
ਇਹ ਅੱਛਾ, ਤੂੰ ਗਾਣਾ ਵੀ ਲਾਣਾ, ਗਾਣੇ ਦੀ ਫਿਰ ਆਵਾਜ਼ ਵੀ ਆਊਗੀ ਹਨਾ।
ਹੂੰ।
ਠੀਕ ਹੈ, ਪਹਿਲਾਂ ਆਪਾਂ ਦਮੂ ਦੀ ਵੀਡੀਓ ਬਣਾ ਲਈਏ, ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਵੀ ਦਮੂ ਨੇ ਕਿਹੜੇ ਕਿਹੜੇ ਐਕਸ਼ਨ ਮਾਰੇ। ਠੀਕ ਹੈ, ਲਿਆਓ।
ਅਸੀਂ ਕੂੜਾ ਕਬਾੜ ਨਾ ਆਵੇ ਪਿੱਛੇ, ਠੀਕ ਹੈ? ਫੋਟੋ ਜੀ ਆਣ ਕੱਲੀ।
ਮੈਨੂੰ ਕੀ ਪਤਾ, ਤੂੰ ਆਪੇ ਚੈੱਕ ਕਰ ਲੈ, ਮੈਂ ਤਾਂ ਫੜ ਕੇ ਰੱਖਣਾ ਬਸ। ਦੇਖੋ ਅੱਜ ਕੱਲ੍ਹ ਦੇ ਬੱਚੇ ਟੈਲੈਂਟ ਕਿੰਨੇ।
ਬਸ ਇੱਥੇ ਹੀ ਰੱਖਿਓ, ਛੇੜਿਓ ਨਾ ਹੁਣ।
ਨਹੀਂ ਛੇੜ ਰਹੀ ਮੈਂ।